ਉਹ ਬੋਲ ਹੁਣ। ਤੇ ਜਦੋਂ ਉਹਨੇ ਸ਼ਲੋਕ ਬੋਲਿਆ ਨਾ, ਬੋਲਿਆ ਤੇ ਇਧਰੋਂ ਗੁਰਮੁਖ ਪਿਆਰਿਓ, ਜਿਹਦੀ ਜ਼ਬਾਨ ਨੂੰ ਲੌਕ ਲੱਗਿਆ ਹੋਇਆ, ਰੱਬ ਦੇ ਲਾਏ ਲੌਕ ਨਹੀਂ ਖੁੱਲ੍ਹਦੇ ਹੁੰਦੇ, ਯਾਦ ਰੱਖਿਓ। ਸਾਡੇ ਅੰਦਰ ਵੀ ਲਾਇਆ ਹੋਇਆ ਹੈ, ਪਰਮਾਤਮਾ ਅੰਦਰ ਹੀ ਬੈਠਾ, ਪਰ ਜਿੰਦਾ ਲਾਇਆ ਹੋਇਆ ਹੈ। ਜਿਨ ਕਾ ਗ੍ਰਹਿ ਤਿਨ ਦੀਆ ਤਾਲਾ, ਕੁੰਜੀ ਗੁਰ ਸੋ ਪਾਈ, ਅਣਕ ਪਾਪ ਕਰੇ ਨਹੀਂ ਪਾਵੈ ਬਿਨ ਸਤਿਗੁਰ ਸਰਨਾਈ। ਨੌ ਦੁਆਰੇ ਖੋਲ੍ਹ ਕੇ ਦਸਵੇਂ ਨੂੰ ਜਿੰਦਾ ਲਾਤਾ, ਜਿੰਦਾ ਸਤਿਗੁਰੂ ਤੋਂ ਬਿਨਾਂ ਗੁਰਮੁਖ ਪਿਆਰਿਓ ਜਿੰਦਾ ਖੁੱਲੂਗਾ ਨਹੀਂ। ਜਿੱਥੇ ਮਰਜ਼ੀ ਤੁਰੇ ਫਿਰੋ, ਮੱਥੇ ਟੇਕਦੇ, ਭਾਵੇਂ ਦੀਵੇ ਲਾਉਂਦੇ ਤੁਰੇ ਫਿਰੋ, ਜਿੰਨਾ ਕੋਈ ਮਰਜ਼ੀ ਯਤਨ ਕਰ ਲੇ। ਫਿਰ ਸੁਣ ਲਓ, ਜਿਨ ਕਾ ਗ੍ਰਹਿ ਤਿਨ ਦੀਆ ਤਾਲਾ, ਕੁੰਜੀ ਗੁਰ ਸਿਉ ਪਾਈ। ਹੁਣ ਕੁੰਜੀਆਂ ਪਤਾ ਕਿਹੋ ਜਿਹੀਆਂ ਨੇ? ਅੱਗੇ ਹੁੰਦੀਆਂ ਜਿੰਦਾ ਲਾ ਕੇ ਕੁੰਜੀ ਜੇਬ 'ਚ, ਹੁਣ ਕਿਹੋ ਜਿਹੇ ਜਿੰਦੇ ਆ ਗਏ? ਚਾਰ ਬਟਨ ਦੱਬਿਓ ਬਸ, ਤੁਹਾਨੂੰ ਨਾਲ ਚੱਕਣ ਦੀ ਕੁਛ ਲੋੜ ਨਹੀਂ, ਜਾਓ ਜੀ ਖੁੱਲ੍ਹੇਗਾ। ਹੋਰ ਤਰੱਕੀ ਸੁਣ ਲਿਓ, ਫੇਸ ਲੌਕ ਜਿਹਨੂੰ ਆਪਾਂ ਕਹਿ ਦਿੰਦੇ ਆ, ਅੱਖਾਂ ਦੇ ਨਾਲ ਸਾਹਮਣੇ ਲੌਕ ਲਾਤਾ, ਜਿੰਨਾ ਚਿਰ ਤੂੰ ਨਹੀਂ ਦੇਖਦਾ ਮੋਬਾਈਲ ਨਹੀਂ ਖੁੱਲ੍ਹਦਾ, ਖੁੱਲੂਗਾ। ਜਿਹੜਾ ਮਰਜ਼ੀ ਕੋਈ ਦੇਖੀ ਜਾਵੇ, ਸਾਰਾ ਜੱਗ ਦੇਖੀ ਜਾਵੇ, ਤੂੰ ਦੇਖੇਗਾ ਤੇ ਖੁੱਲ੍ਹ ਜਾਏਗਾ। ਇਹ ਇਹਨੂੰ ਕਹਿੰਦੇ ਆ ਨਾਨਕ ਨਦਰੀ। ਜੇ ਤੇਰੀਆਂ ਨਜ਼ਰਾਂ ਨਾਲ ਮੋਬਾਈਲ ਖੁੱਲ੍ਹ ਸਕਦਾ ਹੈ ਤੇ ਸਤਿਗੁਰੂ ਦੀਆਂ ਨਜ਼ਰਾਂ ਨਾਲ ਅੰਦਰਲਾ ਜਿੰਦਾ ਖੁੱਲੂਗਾ। ਲੋਕ
ਸਤਿ ਸ੍ਰੀ ਅਕਾਲ।
ਅੰਦਰਲੇ ਲੋਕ ਖੁੱਲ੍ਹਦੇ ਨੇ। ਜਿਨ ਕਾ ਗ੍ਰਹਿ ਤਿਨ ਦੀਆ ਤਾਲਾ, ਕੁੰਜੀ ਗੁਰ ਸੋ ਪਾਈ, ਅਨਕ ਪਾਪ ਕਰੇ ਨਹੀਂ ਪਾਵੈ ਬਿਨ ਸਤਿਗੁਰ। ਤੇ ਜਦੋਂ ਗੂੰਗੇ ਦੇ ਸਿਰ ਤੇ ਹੱਥ ਰੱਖੀ ਛਟੀ, ਤੇ ਜਦੋਂ ਉਹਨੇ ਪੜ੍ਹਿਆ ਸ਼ਲੋਕ ਤੇ ਕਹਿੰਦਾ ਉਹ ਪੰਡਤਾ ਗਲਤ ਪੜ੍ਹਦਾ, ਤੈਨੂੰ ਤਾਂ ਵਿਸਰਾਮ ਵੀ ਸਹੀ ਨਹੀਂ ਲਾਉਣਾ ਆਉਂਦਾ ਹੈ। ਜਦੋਂ ਪਿਆਰਿਓ ਰੂੜੀਆਂ ਤੋਂ ਫੜ ਕੇ ਬੰਦਾ ਲਿਆਂਦਾ ਹੋਵੇ ਤੇ ਨਾਮਵਾਰ ਹੋਵੇ, ਜਿਹਦਾ ਨਾਂ ਚੱਲਦਾ ਹੋਵੇ, ਜਿਹਨੂੰ ਇੱਜ਼ਤ ਸਤਿਕਾਰ ਦਿੰਦੇ ਹੋਣ ਲੋਕ ਵੀ ਬਹੁਤ ਵਿਦਵਾਨ ਹੈ, ਤੇ ਇੱਕ ਗੁਰਮੁਖ ਪਿਆਰਿਓ ਐਸਾ ਬੰਦਾ ਉਹਨੂੰ ਕਹਿ ਦੇ, ਓਏ ਕੀ ਕਰੀ ਜਾਂਦਾ, ਗਲਤ ਪੜ੍ਹੀ ਜਾਂਦਾ, ਧਰਤੀ ਵੇਲ ਨਹੀਂ ਜਾਂਦੀ ਹੁੰਦੀ, ਬੰਦਿਆਂ 'ਚ ਖੜਨਾ ਬਹੁਤ ਔਖਾ ਐਵੇਂ ਲੱਗਦਾ। ਤਾਂ ਕੋਈ ਗੁਨਾਹ ਹੋ ਜੇ ਨਾ ਕਿਸੇ ਕੋਲੋਂ ਤੇ ਕਹੇ ਆਓ ਤੈਨੂੰ ਦਸ ਬੰਦਿਆਂ 'ਚ ਸੱਦਿਆ, ਆ ਦੇਖਿਓ ਕਿਵੇਂ ਪੈਰ ਪਿਛਾਂਹ ਨੂੰ ਖਿੱਚਦਾ, ਕੰਬੂਗਾ, ਤੂੰ ਦਸ ਬੰਦਿਆਂ 'ਚ ਨਹੀਂ ਖੜ ਸਕਦਾ, ਧਰਮਰਾਜੇ ਕੋਲੇ ਕਿਵੇਂ ਖੜੇਗਾ ਫਿਰ ਉੱਥੇ ਜਾ ਕੇ? ਬਹੁਤ ਔਖਾ ਹੁੰਦਾ ਖੜਨਾ ਜਦੋਂ ਇਹੋ ਜਿਹਾ ਸਮਾਂ ਆ ਜੇ। ਸਾਰਿਆਂ ਦੇ ਵਿੱਚ ਇੱਕ ਵਚਨ ਦੇ ਨਾਲ ਹੀ ਜਿਹੜਾ ਆਉਂਦਾ ਸੀ, ਮੈਂ ਜਾਣਦਾ ਗੁਰੂ ਸਾਹਿਬ ਨੂੰ ਮੈਂ ਦੋ ਸਵਾਲ ਪੁੱਛਣੇ ਆ, ਤੇ ਜਦੋਂ ਜਵਾਬ ਨਾ ਨਾ ਆਇਆ ਤੇ ਫਿਰ ਮੈਂ ਖੜ ਕੇ ਕਹੂੰਗਾ ਵੀ ਐਸ ਗੁਰੂ ਦੇ ਲੜ ਲੱਗੇ ਹੋਏ ਹੋ ਤੁਸੀਂ। ਮਹਾਰਾਜ ਨੂੰ ਨੀਵਾਂ ਦਿਖਾਉਣ ਵਾਸਤੇ ਚੱਲਿਆ ਸੀ, ਮਹਾਰਾਜ ਨੂੰ ਨੀਵਾਂ ਦਿਖਾਉਣ ਵਾਸਤੇ ਚੱਲਿਆ ਸੀ। ਤੇ ਹੁਣ ਵੇਖ ਲਓ, ਗੁਰੂ ਸਾਹਿਬ ਨੂੰ ਨੀਵਾਂ ਦਿਖਾਉਂਦਾ ਦਿਖਾਉਂਦਾ ਨੂੰ ਧਰਤੀ ਵੇਲ ਦਿੱਤੀ, ਨੀਵੀਂ ਪਾ ਲਈ, ਤਾਂ ਵੀ ਨਹੀਂ ਝੱਕਦਾ ਮੇਰੇ ਵੱਲ ਦੇਖਦਾ ਕਿ ਨਹੀਂ। ਨਹੀਂ, ਨੀਵੀਂ ਨੀਵੀਂ ਨਹੀਂ ਚੱਕਦਾ। ਆ ਫੁੱਟਬਾਲ 'ਚ ਹਵਾ ਹੁੰਦੀ ਹੈ ਨਾ, ਇੱਕ ਵਾਰੀ ਮਾਰੋ ਥੱਲੇ ਤੇ ਸਤਾਰਾਂ ਵਾਰੀ ਬੁੜਕਦਾ ਤਾਂ। ਜੇ ਉਹਦੀ ਹਵਾ ਕੱਢਦੇ ਹੋ ਨਾ, ਹਵਾ, ਤੁਸੀਂ ਉਹ ਫੁੱਟਬਾਲ ਨੂੰ ਧਰਤੀ ਨਾਲ ਮਾਰੋ, ਉੱਥੇ ਹੀ ਜੰਮ ਜੂ ਥੱਲੇ, ਦੂਜੀ ਵਾਰ ਵੀ ਨਹੀਂ ਉੱਠਦਾ। ਹਵਾ ਕੱਢਤੀ ਸਾਰੀ, ਨੀਵੀਂ ਪੈ ਗਈ। ਜਿਹੜਾ ਹੰਕਾਰ ਦਾ ਭਰਿਆ ਆਇਆ ਸੀ ਗੁਰੂ ਨਾਨਕ ਦੇ ਘਰ ਦੇ ਵਿੱਚ, ਅੜੇ ਸੋ ਝੜੇ, ਸਰਨ ਪਰੇ ਜਿਹੜਾ ਕਹਿੰਦਾ ਸੀ ਮੈਂ ਹੁਣ ਦੋ ਸਵਾਲ ਪੁੱਛਣੇ, ਇਹ ਗੱਲ ਨਹੀਂ ਆਉਣੀ, ਹੁਣ ਆਪ ਦਾ ਮੂੰਹ ਬੰਦ ਹੋ ਜਾਂਦਾ।
ਸੋ ਤਰੇ।
ਫਿਰ ਉਹਨੇ ਕੀਤੇ ਅਰਥ, ਉਹ ਅਰਥ ਕਰਦਾ ਹੈ, ਨਾਲੇ ਉਹਨੂੰ ਸੁਣ ਗਿਆ, ਨਾਲੇ ਉਹ ਬੋਲ ਪਿਆ, ਹੈਰਾਨ ਹੀ ਮੰਨ ਗਿਆ ਵੀ ਇਹ ਗੁਰੂ ਪਾਤਸ਼ਾਹ ਮਹਾਰਾਜ ਇੱਕ ਛੜੀ ਸਿਰ ਤੇ ਰੱਖੀ ਹੈ, ਆਹ ਜਿਹੜੇ ਅਰਥ ਕੀਤੇ ਤਾਂ ਕਿਤੇ ਮੈਂ ਨਾ ਕਰੇ ਨਾ ਕਿਤੇ ਸੁਣੇ। ਉਹ ਸਿੱਖ ਨੂੰ ਪੁੱਛਦਾ ਜਿਹੜਾ ਸਿੱਖ ਕਹਿੰਦਾ, ਕਿਉਂ, ਕੋਈ ਹੋਰ ਸ਼ਲੋਕ ਨਹੀਂ ਪੁੱਛਣਾ? ਕਹਿੰਦਾ, ਨਾ ਜੀ। ਕੀ ਗੱਲ? ਕਹਿੰਦੇ ਚੁੱਪ ਹੋ ਗਿਆ। ਕਹਿੰਦਾ, ਮੈਂ ਤਾਂ ਹੈਰਾਨ ਹੀ ਹੋ ਗਿਆ।